ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਉੱਤੇ ਇਹ ਵਿਰੋਧੀ ਧਿਰ ਜਾਂ ਵਿਰੋਧੀ ਪਾਰਟੀਆਂ ਨਹੀਂ ਕਹਿ ਰਹੀਆਂ, ਇਹ ਖੁਦ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਕਹਿ ਰਹੇ ਨੇ। ਮੌਜੂਦਾ ਵਿਧਾਇਕਾਂ ਨੂੰ ਹਾਲਾਂਕਿ ਗੁਰੇਜ਼ ਕੀਤਾ ਗਿਆ ਸੀ ਅਮਨ ਅਰੋੜਾ ਵੱਲੋਂ ਕਿ ਤੁਸੀਂ ਇੱਕ ਦੂਜੇ ਦੇ ਪੋਤੜੇ ਨਾ ਫੋਲੋ। ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਵਿਰੋਧੀ ਧਿਰ ਨੇ ਤਾਂ ਲਪੇਟਿਆ ਹੀ ਲਪੇਟਿਆ, ਘੇਰਿਆ ਹੀ ਘੇਰਿਆ, ਲੇਕਿਨ ਇੱਧਰ ਆਮ ਆਦਮੀ ਪਾਰਟੀ ਦੇ ਮੌਜੂਦਾ ਮੰਤਰੀਆਂ ਅਤੇ ਵਿਧਾਇਕਾਂ ਨੇ ਤੰਜ ਕੱਸੇ। ਕੌਣ ਹੈ ਜਿਹੜਾ ਸਭ ਤੋਂ ਜ਼ਿਆਦਾ ਖੁਲਾਸੇ ਕਰ ਰਿਹਾ ਹੈ? ਆਮ ਆਦਮੀ ਪਾਰਟੀ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਦੇ ਪੋਤੜੇ ਫੋਲਣ ਦੇ ਵਿੱਚ ਸਭ ਤੋਂ ਜ਼ਿਆਦਾ ਮਾਹਿਰ ਅਤੇ ਸੱਚ ਬੋਲ ਰਹੇ ਨੇ। ਬਹਿਬਲ ਕਲਾਂ ਦਾ ਗੋਲੀਕਾਂਡ, ਡੇਰਾ ਸੱਚਾ ਸੌਦਾ ਦੇ ਬਾਬਾ ਰਾਮ ਰਾਮ ਰਹੀਮ ਨੂੰ ਮਾਫੀਨਾਮਾ ਦਿਵਾਉਣਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਹੋਈ ਬੇਅਦਬੀ ਦਾ ਇਨਸਾਫ ਸਿੱਖ ਕੌਮ ਨੂੰ ਨਹੀਂ ਮਿਲਿਆ। ਨਾ ਸ਼੍ਰੋਮਣੀ ਅਕਾਲੀ ਦਲ ਨੇ ਦਵਾਇਆ, ਨਾ ਕੈਪਟਨ ਅਮਰਿੰਦਰ ਸਿੰਘ ਨੇ ਅਤੇ ਨਾ ਹੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਵਾਇਆ। ਦੂਸਰੇ ਪਾਸੇ ਇਹ ਖੁੰਝੇ ਲਾ ਕੇ ਰੱਖ ਦਿੱਤਾ ਹੈ। ਬਹਿਬਲ ਕਲਾਂ ਦਾ ਗੋਲੀਕਾਂਡ ਦਾ ਮੁੱਦਾ ਇਸ ਵਾਰ ਫਿਰ ਬਜਟ ਵਿਧਾਨ ਸਭਾ ਸੈਸ਼ਨ ਦੇ ਵਿੱਚ ਚੱਕਿਆ ਗਿਆ। ਉਹ ਖੁਲਾਸੇ ਕੀਤੇ Kunwar Vijay Partap Singh ਨੇ। Kunwar Vijay Partap ਲੰਮੇ ਸਮੇਂ ਤੋਂ ਇਹ ਰੌਲਾ ਪਾਉਂਦੇ ਆਉਂਦੇ ਨੇ ਕਿ ਨਹੀਂ, ਜਿਹੜੇ ਅਸੀਂ ਵਾਅਦੇ ਕੀਤੇ ਸੀ ਉਹ ਅਸੀਂ ਪੂਰੇ ਨਹੀਂ ਕੀਤੇ। ਉਹਨਾਂ ਕਿਹਾ ਕਿ ਡੰਮੀ ਇਲੈਕਸ਼ਨ ਜੇਕਰ ਹੁੰਦਾ ਹੈ ਵਿਧਾਨ ਸਭਾ ਦਾ, ਤਾਂ ਮੇਰੇ ਹਿਸਾਬ ਨਾਲ ਸਾਨੂੰ ਇੱਕ ਵੀ ਸੀਟ ਨਹੀਂ ਮਿਲੇਗੀ। ਬਿਲਕੁਲ ਸਹੀ ਗੱਲ ਹੈ, ਇਹਦੇ ਵਿੱਚ ਆਪਾਂ ਕਿੰਤੂ ਪਰੰਤੂ ਨਹੀਂ ਕਰ ਸਕਦੇ, ਕਿਉਂਕਿ ਇਹ ਵਾਅਦੇ ਜਿਹੜੇ ਕੀਤੇ ਗਏ ਸੀ ਉਹਨਾਂ ਦੀ ਭਰਪਾਈ ਨਹੀਂ ਕੀਤੀ ਗਈ। ਸਿੱਖ ਕੌਮ ਦੇ ਨਾਲ, ਸਿੱਖ ਸੰਗਤਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਬਹਿਬਲ ਕਲਾਂ ਗੋਲੀ ਕਾਂਡ ਦਾ ਇਨਸਾਫ ਮਿਲੇਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ, ਜਿਨ੍ਹਾਂ ਨੇ ਅੰਗ ਗਲੀਆਂ ਦੇ ਵਿੱਚ ਰੋਲੇ ਨੇ, ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਬੰਦ ਹੋਣਗੇ। ਲੇਕਿਨ ਉਹਨਾਂ ਫਾਈਲਾਂ ਦੇ ਉੱਪਰ ਆਪ ਬੈਠ ਗਏ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਬੇਸ ਤੇ ਲੈ ਕੇ ਆਏ ਸੀ Kunwar Vijay Partap Singh ਨੂੰ ਕਿ ਤੁਸੀਂ IPS ਅਫਸਰ ਹੋ, ਤੁਹਾਨੂੰ ਸਾਰੀਆਂ ਦਾ ਫਾਈਲਾਂ ਦਾ ਪਤਾ ਹੈ, ਕਿੱਥੋਂ ਕੱਢਣੀਆਂ ਨੇ, ਕਿਵੇਂ ਕੱਢਣੀਆਂ ਨੇ। ਲੇਕਿਨ ਉਹਨਾਂ ਫਾਈਲਾਂ ਤੇ ਆਪ ਬੈਠ ਕੇ ਸਾਰਾ ਮਾਮਲਾ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਗਿਆ। Kunwar Vijay Partap ਵਾਰ-ਵਾਰ ਕਹਿ ਰਹੇ ਨੇ, ਨਹੀਂ, ਅਸੀਂ ਗੁਰੂ ਘਰ ਨੂੰ ਸਮਰਪਿਤ ਨਹੀਂ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਲੈ ਕੇ ਰਾਜਨੀਤੀ ਖੇਡੀ ਹੈ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ, ਪੰਥਕ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਹੈ। ਚਾਹੇ ਮੁੱਦਾ ਹੋਵੇ ਕਿਸਾਨੀ, ਚਾਹੇ ਮੁੱਦਾ ਹੋਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦਾ, ਚਾਹੇ ਮੁੱਦਾ ਹੋਵੇ ਬਹਿਬਲ ਕਲਾਂ ਗੋਲੀਕਾਂਡ ਦਾ। ਗੱਲਾਂ ਤੋਂ ਲੱਗ ਰਿਹਾ ਹੈ ਜਿਹੜੇ Kunwar Vijay Partap Singh ਨੇ, ਉਹ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਰਹਿਣਗੇ, ਭਾਰਤੀ ਜਨਤਾ ਪਾਰਟੀ ਜਾਂ ਕਾਂਗਰਸ ਪਾਰਟੀ ਵੱਲੋਂ ਜਲਦੀ ਹੀ ਚਲੇ ਜਾਣਗੇ, ਕਿਉਂਕਿ ਪਾਰਟੀਆਂ ਵਾਰ-ਵਾਰ ਜਿਹੜੀਆਂ ਬਦਲ, ਵਾਰ-ਵਾਰ ਜਿਹੜਾ ਹੈ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਤਾਂ ਇੰਝ ਸਮਝਦਾ ਹੈ ਕਿ ਇਹ ਸਾਡੇ ਫਾਲਤੂ ਨੇ, ਵੀ ਫਾਲਤੂ MLA ਨੇ ਜਿਹੜੇ Kunwar Vijay Partap Singh। ਇਸ ਲਈ ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਜਿਹੜੇ Kunwar Vijay Partap Singh ਨੇ, ਉਹ ਜਲਦੀ ਕਾਂਗਰਸ ਪਾਰਟੀ ਜਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾ ਸਕਦੇ ਨੇ, ਕਿਉਂਕਿ ਜਿਹੜੇ ਵਾਅਦੇ ਪੂਰੇ ਕੀਤੇ ਗਏ ਸੀ, ਕਿਉਂਕਿ ਸੂਬੇ ਦੇ ਮੁੱਖ ਮੰਤਰੀ ਵੱਲੋਂ ਵੀ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ, ਆਮ ਆਦਮੀ ਪਾਰਟੀ ਦੇ ਸੁਪਰੀਮੋ ਵੱਲੋਂ ਵੀ Kunwar Vijay Partap ਨੂੰ ਜਿਹੜਾ ਹੈ ਨਜ਼ਰਅੰਦਾਜ਼ ਕੀਤਾ।